Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਵੇਰ ਦੀ ਸ਼ੁਰੂਆਤ ਤਾਂ ਹੋ ਚੁੱਕੀ ਹੋਈ ਹੈ, ਤਾਂ ਖਨੌਰੀ ਬਾਰਡਰ ਤੇ ਮੌਜੂਦ ਆ, ਤਾਂ ਤਸਵੀਰਾਂ ਤੋਂ ਦਿਖਾਵਾਂਗੇ। ਇੱਕ ਪਾਸੇ ਕਿਸਾਨ ਨੇ ਵੱਡੀ ਗਿਣਤੀ ਵਿੱਚ, ਤਾਂ ਦੂਜੇ ਪਾਸੇ ਜਵਾਨ ਨੇ। ਉਹਦਾ ਤਾਂ ਸਰਕਾਰ ਨਾਅਰਾ ਦਿੰਦੀ ਹੈ ਜੈ ਜਵਾਨ ਜੈ ਕਿਸਾਨ ਦਾ, ਪਰ ਇੱਥੇ ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਤੇ ਕਿਸਾਨ ਅਤੇ ਜਵਾਨਾਂ ਨੂੰ ਆਹਮੋ ਸਾਹਮਣੇ ਕਰ ਦਿੱਤਾ ਹੈ। ਕਿਸਾਨ ਵੀ ਆਪਣੇ ਨੇ, ਜਵਾਨ ਵੀ ਆਪਣੇ ਨੇ, ਪਰ ਹੁਣ ਸਥਿਤੀ ਇਹੋ ਜਿਹੀ ਬਣੀ ਹੋਈ ਹੈ ਬਾਰਡਰਾਂ ਦੇ ਉੱਤੇ ਕਿ ਕਿਸਾਨ ਅਤੇ ਜਵਾਨਾਂ ਨੂੰ ਆਹਮੋ ਸਾਹਮਣੇ ਹੋਣਾ ਪੈ ਰਿਹਾ। ਕਿਸਾਨਾਂ ਨੂੰ ਆਪਣੇ ਹੱਕ ਮੰਗਣ ਦੇ ਲਈ ਖੜੇ ਹੋਣਾ ਪੈ ਰਿਹਾ ਤੇ ਜਵਾਨਾਂ ਨੂੰ ਆਪਣੀ ਡਿਊਟੀ ਨਿਭਾਉਣ ਦੇ ਲਈ ਖੜੇ ਹੋਣਾ ਪੈ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕੱਲ ਖਨੌਰੀ ਬਾਰਡਰ ਤੇ, ਜਿੱਥੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ, ਇਸ ਜਗ੍ਹਾ ਉੱਤੇ ਕਿੱਲ ਹੈ ਜਿਹੜੇ ਕਿ ਉਹ ਗੱਡੇ ਗਏ ਸੀਗੇ, ਨੋਕੀਲੇ ਲੋਹੇ ਦੇ ਕਿੱਲ। ਕੱਲ ਕਾਫੀ ਜਦੋਜਹਿਦ ਹੁੰਦੀ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਕਈਆਂ ਦੇ ਸੱਟਾਂ ਲੱਗਦੀਆਂ ਨੇ, ਇੱਕ ਨੌਜਵਾਨ ਦੀ ਲੱਤ ਟੁੱਟ ਜਾਂਦੀ ਹੈ, ਕਈਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਰ ਉਸ ਦੇ ਬਾਵਜੂਦ ਵੀ ਕਿਸਾਨ ਡਟੇ ਰਹਿੰਦੇ ਨੇ ਤੇ ਇੱਥੋਂ ਕਿੱਲ ਪੱਟ ਕੇ ਜਿਹੜੇ ਕਿ ਉਹ ਆਪਣੇ ਨਾਲ ਗੱਡੀ 'ਚ ਲੈ ਜਾਂਦੇ ਨੇ। ਤਾਂ ਉਸ ਤੋਂ ਬਾਅਦ ਹੁਣ ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਗਈਆਂ ਨੇ, ਕੰਡਿਆਲੀ ਤਾਰ ਲਗਾਈ ਗਈ ਹੈ। C R P F, R A F, Haryana police ਦੇ ਜਵਾਨ ਨੇ ਉਹ ਤੈਨਾਤ ਕੀਤੇ ਗਏ ਨੇ, ਵਾਟਰ ਕੈਨਨ ਦੀਆਂ ਗੱਡੀਆਂ ਖੜੀਆਂ ਨੇ, ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਛੱਡੇ ਜਾਣੇ ਨੇ, ਉਹ ਵੀ ਗੱਡੀਆਂ ਇੱਥੇ ਖੜੀਆਂ ਨੇ। ਤਾਂ ਕੱਲ੍ਹ ਇੱਕ ਨੌਜਵਾਨ ਦਾ ਟਰੈਕਟਰ ਹੈ ਉਹ ਵੀ ਖੋਲ੍ਹਿਆ ਗਿਆ ਸੀ, ਤਾਂ ਉਸ ਟਰੈਕਟਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਕਿ ਟਰੈਕਟਰ ਦੇ ਕੀ ਹਾਲਾਤ ਨੇ। ਸੋ ਇਹ ਟਰੈਕਟਰ ਦੀਆਂ ਤਸਵੀਰਾਂ ਨੇ, ਟਾਇਰ ਪੂਰੀ ਤਰ੍ਹਾਂ ਪੈਂਚਰ ਕਰ ਦਿੱਤੇ ਗਏ ਨੇ, ਹਵਾ ਕੱਢੀ ਹੈ, ਪੈਂਚਰ ਕੀਤੇ ਗਏ, ਪਰ ਤਸਵੀਰਾਂ ਖੁਦ ਬਿਆਨ ਕਰਦੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ ਟਰੈਕਟਰ ਕੱਲ੍ਹ ਨੌਜਵਾਨ ਛੋਟੀ ਟਰੈਲੀ ਤਿਆਰ ਕਰਕੇ ਇੱਥੇ ਪਹੁੰਚੇ ਸੀਗੇ, ਪਰ ਜਿੱਦਾਂ ਹੀ ਅਥਰੂ ਗੈਸ ਦੇ ਗੋਲੇ ਛੱਡੇ ਸੀ ਤਾਂ ਨੌਜਵਾਨਾਂ ਦਾ ਇਹ ਕਹਿਣਾ ਕਿ ਉਹ ਟਰੈਕਟਰ ਛੱਡ ਕੇ ਜਦੋਂ ਭੱਜੇ ਤਾਂ ਪੁਲਿਸ ਦੇ ਵੱਲੋਂ ਟਰੈਕਟਰ ਸਟਾਰਟ ਕਰਕੇ ਬਾਰਡਰ ਵਾਲੇ ਪਾਸੇ ਲੈ ਆਏ। ਤਾਂ ਇਹ ਟਰੈਕਟਰ ਤੁਹਾਡਾ ਬਾਈ ਜੀ, ਕੱਲ ਕਿਸ ਤਰ੍ਹਾਂ ਦੇ ਨਾਲ ਟਰੈਕਟਰ ਇੱਥੇ ਆਇਆ ਤੇ ਹਾਲਾਤ ਕੀ ਨੇ ਅਜੇ ਟਰੈਕਟਰ ਦੇ?
ਟਰੈਕਟਰ ਜੀ ਇੱਥੇ ਆਉਣ ਡਿਆ ਸੀ ਸਿੱਧਾ ਹੀ, ਤੇ ਬਾਅਦ ਦੇ ਵਿੱਚ ਜਦੋਂ ਅ, ਕਿੱਲਾਂ ਦੇ ਲਾਗੇ ਚਲੇ ਗਿਆ ਤੇ ਉਹਨਾਂ ਉਹਨਾਂ ਬਹੁਤ ਜ਼ਿਆਦਾ ਅੱਗੋਂ ਆਂਸੂ ਗੈਸ ਦੇ ਗੋਲੇ ਸੁੱਟੇ ਆ। ਜਦੋਂ ਗੋਲੇ ਸੁੱਟੇ ਆ ਤੇ ਉਹ ਬੰਦਿਆਂ ਨੂੰ ਗੈਸ ਨੇ ਬਹੁਤ ਜ਼ਿਆਦਾ ਮਾਰੂ ਅਸਰ ਕੀਤਾ। ਜਦੋਂ ਮਾਰੂ ਅਸਰ ਕੀਤਾ ਵਾ ਤੇ ਉਹ ਮਜਬੂਰੀ ਦੇ ਨਾਲ ਟਰੈਕਟਰ ਤੋਂ ਥੱਲੇ ਉਤਰਨਾ ਪਿਆ। ਉਹ ਫੋਰਸ ਬੈਰੀਕੇਡ ਤੋਂ ਗਾਂਹ ਆ ਕੇ ਤੇ ਫਿਰ ਉਹਨਾਂ ਨੇ ਟਾਇਰਾਂ ਦੇ ਵਿੱਚ ਸੂਏ ਮਾਰਤੇ ਇਹਦੇ, ਤੇ ਉਹ ਫਿਰ ਉਹਦੇ ਨਾਲ ਇੰਜਰਡ ਕਰਤੇ ਸਾਰੇ ਟਾਇਰ।
ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਸੀ?
ਨੌ- ਨੌਜਵਾਨ ਚਾਰ ਪੰਜ ਨੌਜਵਾਨ ਜ਼ਖਮੀ ਹੋ ਗਏ ਤੇ ਪੰਜ ਸੱਤ ਬਜ਼ੁਰਗ ਬੰਦੇ ਸੀ, ਉਹ ਜ਼ਖਮੀ ਹੋ ਗਏ। ਬਹੁਤ ਜ਼ਿਆਦੇ ਲੱਤਾਂ ਬਾਹਾਂ ਟੁੱਟ ਕੇ ਨਾਲੋਂ ਲੱਥਣ ਵਾਲਾ ਕੰਮ ਹੋ ਗਿਆ, ਬਹੁਤ ਜ਼ਿਆਦੀ ਸਿਰ ਪਾੜ।
ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਸੀ ਕੱਲ ਕੁਝ?
ਗ੍ਰਿਫਤਾਰੀਆਂ ਹੋਈਆਂ, ਪਰ ਪਤਾ ਨਹੀਂ ਲੱਗ ਰਿਹਾ ਵੀ ਕੌਣ ਕੌਣ ਗ੍ਰਿਫਤਾਰ ਹੋਇਆ।
ਇਹ ਕਿੱਲ ਪੱਟ ਕੇ ਲੈ ਲਏ ਤੁਸੀਂ ਫਿਰ ਕੱਲ ਨੂੰ?
ਹਾਂ ਹਾਂ, ਪੱਟ ਤੇ ਕਿਲਤਾ। ਸਾਡੇ ਨੌਜਵਾਨਾਂ ਦਾ ਹੌਸਲਾ ਬਹੁਤ ਜ਼ਿਆਦਾ ਹੈ।
ਅੱਜ ਫਿਰ ਕਿਸ ਤਰ੍ਹਾਂ ਦੀ ਬਾਬਾ ਜੀ ਰਣਨੀਤੀ ਹੈ, ਕੀ ਰਣਨੀਤੀ ਤਿਆਰ ਕੀਤੀ?
ਰਾਜਨੀਤੀ ਇਹਨਾਂ ਦੀ ਹਰਿਆਣੇ ਦੇ ਤਾਂ ਸਾਨੂੰ ਪਾਸਪੋਰਟ ਬਣਾ ਕੇ ਲਾਉਣਾ ਪਿਆ ਕੋਈ ਹਰਿਆਣੇ ਚ, ਜਿਵੇਂ ਇਹਨਾਂ ਦੇ ਹਾਲਾਤ ਆ, ਸਾਨੂੰ ਤਾਂ ਪਾਸਪੋਰਟ ਬਣਾਉਣੇ ਪਿਆ ਕਰਨਗੇ ਫੇਰ ਹਰਿਆਣੇ ਚ, ਪਰ ਅਸੀਂ ਅੱਗੇ ਗਾਂਹ ਨੂੰ ਵਧਾਂਗੇ। ਅੱਜ ਸਾਡੇ ਨੌਜਵਾਨਾਂ ਦਾ ਬਹੁਤ ਹੌਸਲਾ।
ਅਸੀਂ ਯਾਰ ਕੋਈ ਬਾਹਰ ਦੇ ਵਸਨੀਕ ਥੋੜੀ ਆ।
ਹਾਂ,
ਇਹਨਾਂ ਨੇ ਤੇ ਐਂ ਬਣਾਤਾ ਵੀ ਜਿੱਦਾਂ ਪਾਕਿਸਤਾਨੀ ਆਣ ਕੇ ਤੇ ਹਿੰਦੁਸਤਾਨ ਤੇ ਹਮਲਾ ਕਰਨ ਡਏ ਆ।
ਪਾਕਿਸਤਾਨ ਦਾ ਬਾਰਡਰ ਹੈ।
ਪਝੱਤਰ ਪਰਸੈਂਟ ਪਝੱਤਰ ਪਰਸੈਂਟ ਕੁਰਬਾਨੀ ਜਿਹੜੀ ਆ ਸਿੱਖਾਂ ਦੀ ਆ ਜਦੋਂ ਦੇਸ਼ ਆਜ਼ਾਦ ਹੋਇਆ। ਆਹ ਕੀ ਦੇਸ਼ ਆਜ਼ਾਦ ਦੀ ਨਿਸ਼ਾਨੀ ਆ?
ਸਾਨੂੰ ਤੇ ਇਹਨਾਂ ਨੇ ਗੁਲਾਮ ਬਣਾ ਕੇ ਰੱਖਿਆ। ਇਹਨਾਂ ਦੇ ਦਿਲ 'ਚ ਵੀ ਪਾਕਿਸਤਾਨੀ ਹਮਲਾ ਕਰਨ ਡਏ ਆ। ਇਹਨਾਂ ਪਾਕਿਸਤਾਨ ਤੋਂ ਨਹੀਂ ਆ ਇੰਡੀਆ ਨੂੰ ਖਤਰਾ, ਜਿਹੜਾ ਆ ਇਹਨਾਂ ਨੇ ਚੀਨ ਦੀਆਂ ਕੰਧਾਂ ਬਣਾ ਕੇ ਸਾਨੂੰ ਦਿਖਾ ਦਿੱਤੀਆਂ ਯਾਰ। ਅਸੀਂ ਹਰ ਇੱਕ ਦਾ ਭਲਾ ਮੰਗਦੇ ਆ, ਕਦੀ ਬੁਰਾ ਸਿੱਖ ਕੌਮ ਨੇ ਮੰਗਿਆ ਹੀ ਨਹੀਂ ਕਿਸੇ ਦਾ, ਪਰ ਇਹਨਾਂ ਨੇ ਅੱਜ ਸਾਨੂੰ ਵਿਖਾਤਾ ਵੀ ਸਿੱਖ ਕੌਮ ਨੂੰ ਅਸੀਂ ਅਲੱਗ ਹੀ ਕਰਨਾ ਚਾਹੁੰਦੇ ਆ, ਅਲੱਗ।
ਅੱਜ ਫਿਰ ਬਾਬਾ ਜੀ ਕਿਸ ਤਰ੍ਹਾਂ ਤਿਆਰੀ ਕਿਸ ਤਰ੍ਹਾਂ ਦੀ ਹੈ ਜੀ, ਕੀ ਰਣਨੀਤੀ ਤਿਆਰ ਕੀਤੀ ਗਈ ਹੈ, ਕਿਵੇਂ ਬੈਰੀਕੇਡ ਪੱਟੇ ਜਾਣੇ?
ਤਿਆਰੀ ਬਾਬਾ ਜੀ, ਤਿਆਰੀ ਫੁੱਲ ਫੁੱਲ ਹੀ ਆ, ਗੁਰੂ ਮਹਾਰਾਜ ਦਾ ਆਸਰਾ ਵਾ। ਇਹਨਾਂ ਦੇ ਜ਼ਬਰ ਦਾ ਜਿਹੜਾ ਆ ਉਹ ਸਬਰ ਨਾਲ ਵੀ ਜਵਾਬ ਦਵਾਂਗੇ ਤੇ ਸੂਰਮ ਗਤੀ ਨਾਲ ਵੀ ਦਵਾਂਗੇ। ਅਸੀਂ ਹਰ ਤਰ੍ਹਾਂ ਤਿਆਰ ਆ।
ਬਿਲਕੁਲ ਡਰੋਨ ਦੇ ਜ਼ਰੀਏ ਨਜ਼ਰ ਵੀ ਰੱਖੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਇੰਸਟਾਲ ਕੀਤੇ ਗਏ ਨੇ। ਬਾਈ ਜੀ, ਅੱਜ ਕਿਸ ਤਰ੍ਹਾਂ ਦੀ ਤਿਆਰੀ ਹੈ? ਕੱਲ ਤਾਂ ਇੱਕ ਤਾਂ ਜਿਹੜੇ ਕੰਡੇ ਬੀਜੇ ਗਏ ਸੀ ਉਹ ਤਾਂ ਪੱਟ ਲਏ ਗਏ ਕਿਸਾਨਾਂ ਦੇ ਵੱਲੋਂ, ਪਰ ਅੱਜ ਹੁਣ ਕੀ ਲੱਗਦਾ ਬੈਰੀਕੇਡ ਪੱਟੇ ਜਾਣਗੇ, ਕਿੰਨਾ ਕੁ ਸਮਾਂ ਲੱਗੂਗਾ?
ਪੱਟੇ ਜਾਣਗੇ ਜੀ, ਘੰਟੇ ਡੇਢ ਦੇ ਵਿੱਚ ਵੀ ਪੱਟੇ ਜਾਣਗੇ, ਸਰ, ਕਲੀਅਰ ਹੋ ਜੂਗਾ ਜੀ।
ਪੂਰੀ ਤਿਆਰੀ 'ਚ ਆਏ ਆ, ਪੂਰੀ ਤਿਆਰੀ 'ਚ। ਕਿਉਂ ਜਿਹੜੀਆਂ ਸਾਡਾ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਾਲੇ ਕਾਨੂੰਨ ਰੱਦ ਕਰਾਏ ਆ ਤਾਂ ਉਸ ਵੇਲੇ ਵੀ ਇਹ ਬੈਰੀਕੇਡ ਲਾਏ ਸੀ, ਉਦੋਂ ਵੀ ਪੱਟਿਆ, ਹੁਣ ਵੀ ਪੱਟਾਂਗੇ। ਪਰ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਸਾਰੀਆਂ ਨੂੰ ਲਾਗੂ ਕਰਾ ਕੇ ਵਾਪਸ ਜਾਵਾਂਗੇ। ਸਾਡੀ ਮੰਜ਼ਿਲ ਆ ਵੀ ਜਿਹੜੇ ਸਾਨੂੰ ਜਗ੍ਹਾ ਦਿੱਤੀ ਆ ਜੰਤਰ ਮੰਤਰ, ਉੱਥੇ ਜਾਵਾਂਗੇ। ਇਹ ਸਰਕਾਰ ਨੇ ਰੋਕਿਆ, ਜੇ ਸਰਕਾਰ ਨੇ ਰੋਕਿਆ ਤਾਂ ਇਹਨਾਂ ਕੋਲੇ ਕੋਈ ਆਹ ਅਧਿਕਾਰ ਨਹੀਂ ਵੀ ਲੋਕਾਂ ਦੇ ਰਸਤੇ ਬੰਦ ਕਰਨ। ਤੇ ਹਾਈ ਕੋਰਟ ਨੇ ਇਹਨਾਂ ਨੂੰ ਝਾੜਾਂ ਵੀ ਪਾਈਆਂ ਨਾ, ਪਰ ਸਾਨੂੰ ਜਦੋਂ ਤਾਹਾਂ ਤੋਂ ਹਾਈ ਕਮਾਂਡ ਦਾ ਸਾਡੀ ਦਾ ਹੁਕਮ ਆਇਆ, ਜਦੋਂ ਸਾਡੇ ਆਗੂਆਂ ਨੇ ਕਿਹਾ ਵੀ ਤੋੜੋ, ਤੋੜਾਂਗੇ, ਕੋਈ ਪਿੱਛੇ ਨਹੀਂ ਹਟਦੇ। ਸਾਡੇ ਕੋਲੇ ਹੈਗਾ, ਪਿੱਛੇ ਵੀ ਪੱਟੀਆਂ ਨੂੰ, ਹੁਣ ਵੀ ਪੱਟਾਂਗੇ। ਸਾਡੇ ਬਾਰੇ ਕੋਈ ਵੱਡੀ ਗੱਲ ਨਹੀਂ।
ਬਿਲਕੁਲ ਇਹੀ ਕਿਹਾ ਜਾ ਰਿਹਾ, ਜੋਸ਼ ਹੈ ਜਿਹੜਾ ਕਿ ਪੂਰਾ ਦੇਖਣ ਨੂੰ ਮਿਲ ਰਿਹਾ, ਚਾਹੇ ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ। ਤਾਂ ਇਹੀ ਕਿਹਾ ਜਾ ਰਿਹਾ ਕਿ ਅੱਜ ਬੈਰੀਕੇਡ ਜ਼ਰੂਰ ਆ ਪੱਟਾਂਗੇ। ਕੱਲ ਹਾਲਾਂਕਿ ਪਹਿਲੇ ਬੈਰੀਕੇਡ ਜਿਹੜੇ ਕਿ ਜਿਵੇਂ ਕਿੱਲ ਬੀਜੇ ਗਏ ਸਰੀਏ ਸੜਕਾਂ ਦੇ ਵਿੱਚ, ਤਾਂ ਉਹ ਕਿਸਾਨਾਂ ਦੇ ਵੱਲੋਂ ਪੱਟੇ ਗਏ ਸੀ। ਤਾਂ ਹੁਣ ਕਿਸਾਨ ਆਗੂ ਸਿਰਫ ਆਪਣੇ ਆਗੂਆਂ ਦੀ ਵੇਟ ਕਰ ਰਹੇ ਨੇ ਕਿ ਉਹਨਾਂ ਦੇ ਆਗੂ ਕਦੋਂ ਉਹਨਾਂ ਨੂੰ ਹੁਕਮ ਦੇਣ ਕਿ ਅੱਗੇ ਵਧਣਾ ਹੈ, ਤਾਂ ਉਸੇ ਤਰੀਕੇ ਨਾਲ ਹੀ ਅੱਗੇ ਵਧਣ ਦੀ ਤਿਆਰੀ ਵਿੱਚ ਹੈ। ਉਧਰ ਹਰਿਆਣਾ ਪ੍ਰਸ਼ਾਸਨ ਵੀ ਪੂਰੀ ਤਿਆਰੀ ਦੇ ਵਿੱਚ ਹੈ। ਡਰੋਨ ਦੇ ਜ਼ਰੀਏ ਅੱਜ ਫਿਰ ਤੋਂ ਜਿਹੜੀ ਕਿ ਨਜ਼ਰ ਆ ਉਹ ਰੱਖੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਇੰਸਟਾਲ ਕੀਤੇ ਗਏ ਨੇ। ਤਾਂ ਬਲ ਦਾ ਪ੍ਰਯੋਗ ਹੈ ਜਿਹੜਾ ਕਿ ਅੱਜ ਵੀ ਕੀਤਾ ਜਾਣਾ ਹੈ। ਤਾਂ ਨੌਜਵਾਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਬੈਰੀਕੇਡ ਪੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਣੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕੁਝ ਹੀ ਦੇਰ ਦੇ ਵਿੱਚ ਜਿੱਦਾਂ ਹੀ ਆਗੂਆਂ ਦੀ ਜਿਹੜੀ ਕੋਲ ਆਉਂਦੀ ਹੈ ਨੌਜਵਾਨਾਂ ਤੇ ਕਿਸਾਨਾਂ ਨੂੰ, ਤਾਂ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਖਨੌਰੀ ਬਾਰਡਰ ਤੇ ਦੇਖੇ ਜਾਣਗੇ। ਜਿਵੇਂ ਪਹਿਲਾਂ ਕਹਿ ਕੇ ਹਟਿਆ ਮੈਂ ਕਿ ਸਰਕਾਰ ਹੈ ਜਿਹੜੀ ਕਿ ਉਹ ਨਾਰਾ ਤਾਂ ਜ਼ਰੂਰ ਲਵਾਉਂਦੀ ਹੈ ਜੈ ਕਿਸਾਨ ਜੈ ਜਵਾਨ, ਪਰ ਅੱਜ ਹਾਲਾਤ ਸਰਕਾਰਾਂ ਨੇ ਅਜਿਹੇ ਬਣਾਤੇ ਕਿ ਜਵਾਨ ਅਤੇ ਕਿਸਾਨ ਆਹਮੋ ਸਾਹਮਣੇ ਖੜੇ ਹੋ ਗਏ ਨੇ। ਕਿਸਾਨ ਦੀ ਮਜਬੂਰੀ ਹੈ ਆਪਣੀ ਹੱਕੀ ਮੰਗਾਂ ਦੇ ਲਈ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ, ਦਿੱਲੀ ਵੱਲ ਨੂੰ ਜਾਣਾ ਪੈ ਰਿਹਾ ਹੈ। ਜਵਾਨਾਂ ਦੀ ਮਜਬੂਰੀ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਜੋ ਉਹਨਾਂ ਦੇ ਅਫਸਰਾਂ ਦੇ ਹੁਕਮ ਹੁੰਦੇ ਨੇ ਉਹ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਪਰ ਜਿੱਥੇ ਇੱਕ ਪਾਸੇ ਨਾਅਰੇ ਦਿੱਤੇ ਜਾਂਦੇ ਨੇ ਜੈ ਜਵਾਨ ਜੈ ਕਿਸਾਨ ਦਾ, ਪਰ ਹਾਲਾਤ ਅਜਿਹੇ ਬਣਾਤੇ ਨੇ ਸਰਕਾਰ ਨੇ, ਜਵਾਨ ਅਤੇ ਕਿਸਾਨ ਆਹਮੋ ਸਾਹਮਣੇ ਖੜੇ ਹੋ ਚੁੱਕੇ ਹੋਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਹੈ ਉਹ ਥੋੜੀ ਦੇਰ ਦੇ ਬਾਅਦ ਦੇਖਣ ਨੂੰ ਮਿਲੇਗਾ। ਤਸਵੀਰਾਂ ਕੀ ਨਿਕਲ ਕੇ ਸਾਹਮਣੇ ਆਉਂਦੀ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Khanauri Border.